24x7 News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵਡਾਲਾ ਬਾਂਗਰ ਵਿਖੇ ਪਹੁੰਚ ਕੇ ਵਰਕਰਾਂ ਨਾਲ ਕੀਤੀ ਵਿਸ਼ੇਸ਼ ਮੀਟਿੰਗ। ਜਿਮਨੀ ਚੋਣਾਂ ਨੂੰ ਲੈ ਕੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਵਡਾਲਾ ਬਾਂਗਰ ਦੀ ਦਾਣਾ ਮੰਡੀ 'ਚ ਆਪ ਦੇ ਸੀਨੀਅਰ ਆਗੂ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੋਧ ਸਿੰਘ ਬਾਠ ਦੀ ਅਗਵਾਈ ਹੇਠ ਵਰਕਰਾਂ ਮੀਟਿੰਗ ਕੀਤੀ ਗਈ, ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਹਲਕਾ ਵਿਧਾਇਕ ਬਟਾਲਾ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਸ਼ੇਸ਼ ਤੌਰ ਤੇ ਪਹੁੰਚੇ। ਤੁਸੀਂ ਦੇਖ ਰਹੇ ਹੋ 24x7 News Punjab. Batala ਤੋਂ ਪੱਤਰਕਾਰ ਬਚਿੱਤਰ ਸਿੰਘ ਕਲਸੀ ਤੇ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ।
ਸਰਦਾਰ ਜਗਜੀਤ ਸਿੰਘ ਜੀ ਕਾਹਲੋਂ ਸਾਹਿਬ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ 2-2.5 ਘੰਟੇ ਵੇਟ ਕੀਤੀ ਹੈ। ਇੰਨੀ ਗਰਮੀ ਦੇ ਵਿੱਚ ਇੰਨੀ ਵਧੀਆ ਮੀਟਿੰਗ ਤੁਸੀਂ ਕਰ ਰਹੇ ਹੋ। ਮੇਰੇ ਨਾਲ ਆਏ ਸਾਡੇ ਬਹੁਤ ਪਿਆਰੇ ਛੋਟੇ ਵੀਰ ਸ਼ੈਰੀ ਕਲਸੀ ਜੀ, ਜਿਨ੍ਹਾਂ ਤੁਹਾਡੀ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਐਮਐਲਏ ਸਾਹਿਬ ਨੇ। ਗੁਰਦਾਸਪੁਰ ਦੇ ਲੋਕ ਬੜਾ ਪਿਆਰ ਕਰਦੇ ਇਹਨਾਂ ਦੇ ਨਾਲ। ਤੁਹਾਡੇ ਹਲਕੇ ਡੇਰਾ ਬਾਬਾ ਨਾਨਕ ਦੀ ਸਾਡੀ ਸਮੁੱਚੀ ਲੀਡਰਸ਼ਿਪ, ਰੰਧਾਵਾ ਸਾਹਿਬ, ਖਾਲਸਾ ਸਾਹਿਬ, ਬੁੱਟੋ ਸਾਹਿਬ, ਜਗਜੀਤ ਜੀ, ਸਾਰੇ ਸਾਡੇ ਬਲਾਕ ਪ੍ਰਧਾਨ ਸਾਰੇ ਖੜੇ ਆ। ਔਰ ਅੱਜ ਦੀ ਮੀਟਿੰਗ ਦਾ ਪ੍ਰਬੰਧ ਕਰਨ ਵਾਲੇ ਬਾਠ ਸਾਹਿਬ, ਚੇਅਰਮੈਨ ਸਾਹਿਬ, ਇਹਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੰਨੀ ਵਧੀਆ ਮੀਟਿੰਗ ਜਿਹੜੀ ਹੈ।
ਅੱਜ ਦੀ ਮੀਟਿੰਗ ਜਿਹੜੀ ਸਾਡਾ ਏਜੰਡਾ ਸੀਗਾ ਜਿਮਨੀ ਚੋਣ ਨੂੰ ਲੈ ਕੇ, ਜੋ ਥੋੜ੍ਹੇ ਸੋ ਕੁਝ ਸਮੇਂ ਦੇ ਵਿੱਚ ਜਿਮਨੀ ਚੋਣ ਆ ਰਹੀ ਆ, ਉਹਦੇ ਸਬੰਧ ਦੇ ਵਿੱਚ ਸਾਡੇ ਹਾਈ ਕਮਾਂਡ ਨੇ ਸਾਨੂੰ ਆਦੇਸ਼ ਦਿੱਤੇ ਸੀਗੇ ਕਿ ਤੁਸੀਂ ਇੱਕ ਮੀਟਿੰਗ ਜਿਹੜੀ ਆ ਉਹ ਅਰੇਂਜ ਕਰੋ। ਅਸੀਂ ਅੱਜ ਵਡਾਲਾ ਬਾਂਗਰ ਦੇ ਵਿੱਚ ਅਸੀਂ ਮੀਟਿੰਗ ਜਿਹੜੀ ਕੀਤੀ ਆ, ਇੱਕ ਵਰਕਰ ਮੀਟਿੰਗ ਸੀਗੀ, ਛੋਟੀ ਜਿਹੀ ਮੀਟਿੰਗ ਸੀਗੀ, ਜਿਹਨੂੰ ਕਿ ਵਰਕਰਾਂ ਨੇ ਇੱਕ ਵੱਡਾ ਰੂਪ ਦੇ ਦਿੱਤਾ। ਸੋ ਮੈਂ ਵਰਕਰਾਂ ਦਾ ਧੰਨਵਾਦ ਕਰਦਾ ਤੇ ਆਪਣੇ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬ ਆਏ ਨੇ, ਮੈਂ ਉਹਨਾਂ ਦਾ ਸ਼ੁਕਰੀਆ ਗੁਜ਼ਾਰਦਾ ਕਿ ਤੁਸੀਂ ਆਪਣਾ ਸਮੇਂ, ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ। ਮੈਂ ਸਾਰੇ ਸਮੁੱਚੇ ਲੀਡਰਸ਼ਿਪ ਦਾ ਤੇ ਆਪਣੇ ਸਮੁੱਚੇ ਵਰਕਰ ਸਾਹਿਬਾਨਾਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ।
ਸੀ ਡੇਰਾ ਬਾਬਾ ਨਾਨਕ ਦੇ ਇਤਿਹਾਸਕ ਪਿੰਡ ਵਡਾਲਾ ਬਾਂਗਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੀ ਜਿਹੜੀ ਮੀਟਿੰਗ ਕੀਤੀ ਹੈ ਔਰ ਆਉਣ ਵਾਲੀ ਜਿਮਨੀ ਚੋਣ ਜਿਹੜੀ ਹੈ, ਉਹਦੀ ਤਿਆਰੀ ਵਾਸਤੇ ਅਸੀਂ ਲਾਮਬੰਦੀ ਕਰ ਰਹੇ। ਇਹ ਸਾਡੀ ਅੱਜ ਹਲਕੇ ਦੇ ਵਿੱਚ 6ਵੀਂ 7ਵੀਂ ਮੀਟਿੰਗ ਸੀਗੀ। ਇਹਦੇ ਤੋਂ ਬਾਅਦ ਅਸੀਂ ਬਲਾਕ ਲੈਵਲ ਤੇ ਹੋਰ ਮੀਟਿੰਗਾਂ ਕਰਾਂਗੇ, 16 ਮੀਟਿੰਗਾਂ ਕਰਾਂਗੇ। ਉਸ ਤੋਂ ਬਾਅਦ ਵੱਡਿਆਂ ਪਿੰਡਾਂ 'ਚ ਕਰਾਂਗੇ। ਸਾਡਾ ਟੀਚਾ ਕਿ ਜਿੰਨਾ ਚਿਰ ਤੱਕ ਇਲੈਕਸ਼ਨ ਅਨਾਉਂਸ ਹੋਣੀ ਆ, ਅਸੀਂ ਡੇਰਾ ਬਾਬਾ ਨਾਨਕ ਦੇ ਹਰ ਪਿੰਡ ਵਿੱਚ ਜਾ ਕੇ ਹਰ ਵੋਟਰ ਦੇ ਨਾਲ ਆਪਣਾ ਸੰਪਰਕ ਜਿਹੜਾ ਉਹ ਜੋੜਾਂਗੇ। ਔਰ ਸਾਡੀ ਮੀਟਿੰਗ ਬਹੁਤ ਵਧੀਆ ਹੋਈ। ਸਾਡੇ ਕਲਾਨੌਰ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੀਤ ਸਿੰਘ ਜੀ ਬਾਠ ਸਾਹਿਬ ਨੇ ਇਹ ਮੀਟਿੰਗ ਕੀਤੀ ਔਰ ਬਹੁਤ ਵਧੀਆ ਹੋਈ। ਔਰ ਸਾਡੇ ਸਾਰੇ ਪਾਰਟੀ ਦੇ ਲੀਡਰ ਆਏ, ਸਾਰੇ ਮੀਟਿੰਗਾਂ ਕਰਦੇ, ਸਭ ਨੂੰ ਕਿਹਾ ਕਿ ਸਾਰੇ ਜਣੇ ਇਕੱਠੇ ਰਹੋ, ਪਾਰਟੀ ਜਿਹਨੂੰ ਵੀ ਟਿਕਟ ਦਊਗੀ, ਡੇਰੇ ਬਾਬਾ ਨਾਨਕ ਦੇ ਸਭ ਵਲੰਟੀਅਰ ਜਿਹੜੇ ਉਹਦੀ ਮਦਦ ਕਰਨਗੇ। ਇਸ ਕਰਕੇ ਅਸੀਂ ਅੱਜ ਮੀਟਿੰਗ।
ਧਾਲੀਵਾਲ ਸਾਹਿਬ, ਜਿਹੜੀ ਤੁਸੀਂ ਕਿਹਾ 16 ਮੀਟਿੰਗਾਂ ਕਰਨੀ ਹੈ, ਮੀਟਿੰਗ ਉਹਦੇ ਵਿੱਚ ਹੀ ਆਉਂਦੀ ਹੈ ਜੀ ਕਿ ਵੱਖਰੀ ਹੈ ਜੀ?
ਨਹੀਂ ਜੀ, ਉਹ ਵੱਖਰੀ, ਉਹ ਅਸੀਂ ਬਲਾਕ ਲੈਵਲ ਤੇ ਕਰਾਂਗੇ। ਜਿੰਨੇ ਜਿੰਨੇ ਪਿੰਡ ਇੱਕ ਬਲਾਕ ਚ ਆਉਂਦੇ, ਉਹ ਪੂਰੀਆਂ ਕਰਕੇ ਫਿਰ ਅਸੀਂ ਵੱਡਿਆਂ ਪਿੰਡਾਂ 'ਚ, ਫਿਰ ਅਸੀਂ ਛੋਟਿਆਂ ਪਿੰਡਾਂ 'ਚ, ਹਰ ਪਿੰਡ ਵਿੱਚ ਜਾਵਾਂਗੇ ਜੀ ਅਸੀਂ ਉਹਨਾਂ 'ਚ। ਹਾਂਜੀ।
ਅੰਮ੍ਰਿਤਸਰ ਦੇ ਵਿੱਚ ਦਬੁਰਜੀ ਦੇ ਵਿੱਚ ਬੜੀ ਵੱਡੀ NRI ਤੇ ਹਮਲਾ ਹੋਇਆ, ਉਹਨੂੰ ਕਿਸ ਤਰ੍ਹਾਂ ਦੇਖਦੇ ਜੀ?
ਨਹੀਂ ਨਹੀਂ, ਉਹ ਜਿਹੜਾ ਮਤਲਬ ਝਗੜਾ ਹੋਇਆ, ਉਹ ਉਹਨਾਂ ਦਾ ਆਪਸੀ ਜਿਹੜਾ ਉਹ ਮਸਲਾ ਸੀਗਾ, ਉਹਨਾਂ ਦੇ ਪਰਿਵਾਰਕ ਮਸਲਾ ਸੀਗਾ, ਉਹਦੇ ਕਰਕੇ ਉਹ ਉਹਨਾਂ ਦੀ ਰੰਜਿਸ਼ਬਾਜੀ ਦੇ ਵਿੱਚ ਪਰਚਾ ਹੋ ਗਿਆ ਪੰਜ ਬੰਦਿਆਂ ਤੇ। ਔਰ ਜੋ ਸਾਡੀ ਡਿਊਟੀ ਆ, ਸਾਡੀ ਪੁਲਿਸ ਦੀ ਡਿਊਟੀ ਹੈ, ਸਾਡੀ ਪੁਲਿਸ ਨੇ ਉਸੇ ਵੇਲੇ ਹੀ ਘੇਰਾਬੰਦੀ ਕੀਤੀ ਹੈ। ਪਰਮਾਤਮਾ ਕਰੇ ਕਿ ਜਲਦੀ ਜਿਹੜੇ ਆ, ਮੈਂ ਟਾਈਮ ਤੇ ਨਹੀਂ ਦੱਸ ਸਕਦਾ, ਹੋ ਸਕਦਾ ਆਪਣੇ ਖਲੋਤਿਆਂ ਖਲੋਤਿਆਂ ਹੀ ਜਲਦੀ ਜਿਹੜੇ ਆ ਜਿਨ੍ਹਾਂ ਬੰਦਿਆਂ ਨੇ ਹਮਲਾ ਕੀਤਾ, ਉਹਨਾਂ ਦੇ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਾਂਗੇ। ਔਰ ਮੈਂ NRI ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਜਿਹੜੇ ਜਾਤੀ ਡਿਸਪਿਊਟ ਨੇ, ਇਹ ਤੁਸੀਂ ਬੜੇ ਪਿਆਰ ਨਾਲ ਬੈਠ ਕੇ ਆਪਣੇ ਪਰਿਵਾਰਾਂ ਦੇ ਵਿੱਚ ਹੱਲ ਕਰੋ। ਤੁਸੀਂ ਆਪੋ ਵਿੱਚ ਇੱਦਾਂ ਲੜੋਗੇ ਤੇ ਇਹ ਬਹੁਤ ਮਾੜੀ ਗੱਲ ਹੈ। ਔਰ ਅਸੀਂ ਪੰਜਾਬ ਦੇ ਵਿੱਚ ਜਿਹੜਾ ਵੀ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਸਖਤ।
ਅੱਜ ਦੀ ਮੀਟਿੰਗ ਜਿਹੜੀ ਆ, ਇਹ ਸਾਡੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਰਣਜੀਤ ਸਿੰਘ ਬਾਠ ਉਹਨਾਂ ਨੇ ਮੀਟਿੰਗ ਰੱਖੀ ਸੀ ਔਰ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਮੈਂ ਵੀ ਪ੍ਰੋਗਰਾਮ ਕਰਾਉਣਾ ਚਾਹੁੰਦਾ ਵਾਂ। ਸੋ ਉਹਨਾਂ ਨੇ ਵੀ ਕਾਫੀ ਵਰਕਰਾਂ ਨੂੰ ਬੁਲਾਇਆ ਔਰ ਨਵੇਂ ਵਰਕਰਾਂ ਨੂੰ ਵੀ ਮਿਲਾਇਆ। ਅਸੀਂ ਰਿਣੀ ਆ ਆਮ ਆਦਮੀ ਪਾਰਟੀ, ਜਿਹੜਾ ਵੀ ਸਾਡਾ ਪਰਿਵਾਰ ਦੇ ਵਿੱਚ ਨਵੇਂ ਆਉਂਦੇ ਨੇ, ਆਪਾਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਆ। ਸੋ ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਗਰਾਮ ਹੋਣਗੇ, ਹੋਰ ਵੀ ਮੀਟਿੰਗਾਂ ਹੋਣਗੀਆਂ, ਜਿਹਦੇ ਨਾਲ ਜਿਹੜਾ ਇਲੈਕਸ਼ਨ ਦਾ ਇੱਕ ਸਾਨੂੰ ਪੋਜ਼ਿਟਿਵ ਜਿਹੜੀ ਰਿਪੋਰਟ ਆਏਗੀ।
ਕਲਸੀ ਭਾਈ, ਤੁਸੀਂ ਇੰਚਾਰਜ ਹੋ ਹਲਕੇ ਦੇ, ਠੀਕ ਹੈ ਜੀ। ਕਲਸੀ ਆਪਣਾ ਧਾਲੀਵਾਲ ਸਾਹਿਬ ਨੇ ਕਿਹਾ ਕਿ ਕਲਾਨੌਰ ਦੇ ਹਸਪਤਾਲ 'ਚ ਡਾਕਟਰ ਆ ਜਾਣਗੇ ਜੀ, ਪਰ ਆਪਣਾ ਜਿਹੜੇ ਹੈਗੇ ਨੇ ਕਿਸਾਨ ਜਥੇਬੰਦੀਆਂ, ਉਹਨਾਂ ਨੇ 28 ਤਰੀਕ ਨੂੰ ਧਰਨਾ ਦੇਣ ਦਾ ਐਲਾਨ ਕੀਤਾ, ਕੀ ਦੇਖਦੇ ਹੋ?
ਦੇਖੋ ਜੀ, ਜਿਹੜਾ ਪੰਜਾਬ ਨੂੰ ਚਲਾਉਣਾ ਇਹ ਕੋਈ ਮੈਂ ਕਹਿ ਸਕਦਾ ਵੀ ਬੜੇ ਸਿਸਟਮ ਨਾਲ ਚਲਾਇਆ ਜਾਂਦਾ, ਠੀਕ ਹੈ। ਹੁਣ ਕਿੱਥੋਂ ਡਾਕਟਰ ਆਉਣੇ ਆ, ਕਿਸ ਤਰ੍ਹਾਂ ਲਿਆਉਣੇ ਆ, ਇਹਦਾ ਸਾਰੀ ਜਿਹੜੀ ਕਨਸੈਪਟ ਹੈ ਚੰਡੀਗੜ੍ਹ ਹੁੰਦਾ ਜੀ। ਸੋ ਕਹਿਣ ਦਾ ਭਾਵ ਆ ਸਾਨੂੰ ਇਹ ਆ ਵੀ ਡਾਕਟਰ ਜਿਹੜੇ ਆਪਣੇ ਪਰਮਾਨੈਂਟ, ਹੁਣ ਆਰਡਰਾਂ ਦੀਆਂ ਕਾਪੀਆਂ ਨਿਕਲਣੀਆਂ ਨੇ, ਹੁਣ ਜੇ ਆਪਾਂ 30 ਤਰੀਕ ਨੂੰ ਉੱਥੇ ਡਾਕਟਰ ਲੈ ਆਈਏ ਤੇ ਫਿਰ ਇਹਦਾ ਮਤਲਬ ਇਹ ਨਹੀਂ ਹੈ ਵੀ ਹਰ ਕੰਮ ਜਿਹੜਾ ਧਰਨੇ ਨਾਲ ਹੁੰਦਾ। ਸੋ ਜਦੋਂ ਸਰਕਾਰ ਕੰਮ ਕਰ ਰਹੀ ਆ, ਠੀਕ ਆ, ਉਹ ਆਪਣੇ ਢੰਗ ਨਾਲ ਵਧੀਆ ਢੰਗ ਨਾਲ ਡਾਕਟਰ ਵੀ ਲੈ ਕੇ ਆਊਗੀ ਔਰ ਹਸਪੀਟਲ ਵੀ ਜਿਹੜੇ ਆ ਉਹ ਭਰਨਗੇ ਔਰ ਲੋਕਾਂ ਦਾ ਇਲਾਜ ਜਿਹੜਾ ਉੱਥੇ ਹੋਊਗਾ, ਠੀਕ ਹੈ।